ਸੁਖਦੇਵ ਸਿੰਘ ਢੀਂਡਸਾ ਨੂੰ ਵਾਪਸ ਸ਼੍ਰੋਮਣੀ ਅਕਾਲੀ ਦਲ ਬਾਦਲ 'ਚ ਕਿਹੜੀ ਗਿੱਦੜ ਸਿੰਘੀ ਮਿਲ ਗਈ ਕਿ ਹੁਣ ਗਲਵੱਕੜੀ ਪੈ ਗਈ ਛੇ ਸਾਲਾਂ ਦੇ ਬਾਅਦ?
ਅੱਜ ਕੱਲ ਤਾਂ ਰਿਹਾ ਹੀ ਕੁਛ ਨਹੀਂ, ਸਵੇਰੇ ਪਾਰਟੀ ਹੋਰ ਹੈ, ਸ਼ਾਮੀ ਪਾਰਟੀ ਹੋਰ ਹੈ।
ਪਰ ਮਨਜੀਤ ਸਿੰਘ ਭੋਮਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਤਾਂ ਥੁੱਕ ਕੇ ਚੱਟਣ ਵਾਲੀ ਗੱਲ ਹੈ ਜੀ।
ਦੇਖੋ, ਇਹ ਨਾ ਕੁਰਸੀਆਂ ਲਈ ਕਈ ਤਰ੍ਹਾਂ ਦੇ ਸਮਝੌਤੇ ਹੁੰਦੇ ਆ।
ਕਾਰਨ ਤੇ ਮੋਹਰ ਲਾ ਦਈਏ ਫਿਰ ਕਿ ਮੁੰਡੇ ਦੇ ਸੀਟ ਦੇ ਪਿੱਛੇ ਹੀ ਉੱਥੇ ਗਏ ਨੇ।
ਤੇ ਹੋਰ ਉਹ ਕਾਰਨ ਕੀ ਹੈ? ਜਦੋਂ ਲੱਗ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਔਰ ਭਾਰਤੀ ਜਨਤਾ ਪਾਰਟੀ ਫਾਈਨਲ ਹੋਣ ਲੱਗਾ, ਫਿਰ ਸਰਦਾਰ ਸੁਖਦੇਵ ਸਿੰਘ ਢੀਂਡਸੇ ਕੋਲ ਰਸਤਾ ਕੀ ਬਚਦਾ? ਕੇਂਦਰ ਸਰਕਾਰ ਨੇ ਸੁਖਬੀਰ ਸਿੰਘ ਬਾਦਲ ਨੂੰ ਜ਼ਮੀਨ ਤੇ ਡਿੱਗਣ ਨਹੀਂ ਦਿੱਤਾ, ਇਹਦੀ ਬਾਂਹ ਫੜ ਕੇ ਰੱਖੀ ਹੈ। ਜੇ ਮਾੜਾ ਮੋਟਾ ਮਨਪ੍ਰੀਤ ਅਯਾਲੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਣ ਲੱਗਾ, ਉਹਨੇ ਮਾੜੀ ਜਿਹੀ ਆਵਾਜ਼ ਚੱਕੀ ਤੇ ਉਹਦੇ ਇਨਕਮ ਟੈਕਸ ਦੀ ਰੇਡ ਹੋ ਗਈ। ਬੀਬੀ ਹਰਸਿਮਰਤ ਕੌਰ ਬਾਦਲ ਨੂੰ ਅੱਜ ਦੋ ਸਾਲ ਹੋ ਗਏ ਕਿਸਾਨੀ ਮੁੱਦੇ ਤੇ ਰਿਜ਼ਾਈਨ ਕੀਤਿਆਂ, ਅਸਤੀਫਾ ਦਿੱਤਿਆਂ। ਅੱਜ ਵੀ ਬੀਬੀ ਹਰਸਿਮਰਤ ਕੌਰ ਬਾਦਲ ਕੋਲ ਕੈਬਨਿਟ ਮੰਤਰੀ ਵਾਲੀ ਕੋਠੀ ਆ। ਭਾਰਤੀ ਜਨਤਾ ਪਾਰਟੀ ਨੂੰ ਅਗਰ ਪੰਜਾਬ 'ਚ ਖੜਾ ਕੀਤਾ ਗਿਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੁਆਰਾ ਸਪੇਸ ਉਹਨਾਂ ਨੂੰ ਦਿੱਤਾ ਗਿਆ। ਤੇ ਕੈਪਟਨ ਤਾਂ ਉਦਾਂ ਹੀ ਪ੍ਰੋ ਅਕਾਲੀ ਦਲ ਨੇ। ਪੰਜ ਸਾਲ ਜੇ ਇਹਨਾਂ ਨੇ ਰਾਜ ਕੀਤਾ ਪੰਜਾਬ ਦੇ ਵਿੱਚ, ਤੇ ਪੰਜਾਂ ਸਾਲਾਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਿੱਠ ਨੂੰ ਥਪਥਪਾਇਆ ਹੀ ਹੈ। ਤੋ ਕਹਿਣ ਦਾ ਮੇਰਾ ਇਹ ਮਕਸਦ ਹੈਗਾ, ਸੁਨੀਲ ਜਾਖੜ ਵੀ ਨੇ, ਉਹ ਤਾਂ ਆਪ ਕਹਿੰਦੇ ਨੇ ਸਾਡਾ ਪਰਿਵਾਰ ਹੈ ਬਾਦਲ ਪਰਿਵਾਰ। ਉਹ ਯਾਰ ਜਿਹੜੇ ਮੁੱਦੇ ਆ, ਉਹ ਮੁੱਦਿਆਂ ਤੇ ਤਾਂ ਖੜੇ ਰਹੋ। ਬੇਅਦਬੀਆਂ ਦਾ ਮੁੱਦਾ ਢੀਂਡਸਾ ਸਾਹਿਬ ਨੇ ਜ਼ੋਰ ਸ਼ੋਰ ਨਾਲ ਚੱਕੇ ਮੁੱਦੇ, ਪਰਮਜੀਤ ਸਰਨਾ ਨੇ ਚੱਕੇ, ਮਨਜੀਤ ਜੀਕੇ ਨੇ ਚੱਕੇ, ਬੇਅਦਬੀਆਂ ਦੇ ਮੁੱਦੇ ਅੱਜ ਉੱਥੇ ਹੀ ਖੜੇ ਆ। ਆਪਣੀ ਕੁਰਸੀ ਦੀ ਤਾਂ ਗੱਲ ਕਰ ਲਈ, ਗੱਲ ਠੀਕ ਹੈ, ਮੇਰਾ ਮੁੰਡਾ ਪਰਮਿੰਦਰ ਢੀਂਡਸਾ ਚੋਣਾਂ ਲੜ ਲੇਗਾ, ਸਾਂਸਦ ਬਣ ਜਾਊਗਾ ਉਹ, ਲੇਕਿਨ ਜਿਹੜੇ ਮੁੱਦਿਆਂ ਦੇ ਉੱਤੇ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਗੱਲਾਂ ਕੀਤੀਆਂ, ਉਹ ਮੁੱਦਿਆਂ ਦਾ ਜਵਾਬ ਤਾਂ ਦਿਓ ਨਾ। ਹੁਣ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਗੱਲ ਆਉਂਦੀ ਆ, ਯਾਰ ਆਪਾਂ ਕਰੀਏ ਕੀ ਤੇ ਜਾਈਏ ਕਿੱਥੇ।
ਸੁਖਦੇਵ ਸਿੰਘ ਢੀਂਡਸਾ ਅਚਾਨਕ ਛੇ ਸਾਲਾਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕਰ ਜਾਂਦੇ ਨੇ, ਜਿਸ ਤੋਂ ਬਾਅਦ ਅਚਾਨਕ ਹੁਣ ਚਰਚਾਵਾਂ ਛਿੜ ਗਈਆਂ ਕਿ ਛੇ ਸਾਲ ਤੱਕ ਜਿਹੜਾ ਭੰਡੀ ਪ੍ਰਚਾਰ ਹੋਇਆ ਉਹ ਕੀ ਐਵੇਂ ਕੀਤਾ ਗਿਆ? ਛੇ ਸਾਲ ਤੱਕ ਜੋ ਚੀਜ਼ਾਂ ਕਹੀਆਂ ਗਈਆਂ ਉਹ ਐਵੇਂ ਹੀ ਕਹੀਆਂ ਗਈਆਂ, ਉਹ ਫਜ਼ੂਲ ਸੀਗੀਆਂ? ਜਾਂ ਸੁਖਦੇਵ ਸਿੰਘ ਢੀਂਡਸਾ ਨੂੰ ਇਹੋ ਜਿਹੀ ਕਿਹੜੀ ਚੀਜ਼, ਕਿਹੜੀ ਗਿੱਦੜ ਸਿੰਘੀ ਵਾਪਸ ਸ਼੍ਰੋਮਣੀ ਅਕਾਲੀ ਦਲ 'ਚ ਮਿਲ ਗਈ ਕਿ ਉਹਨਾਂ ਨੇ ਵਾਪਸ ਉਧਰ ਵੱਲ ਨੂੰ ਮੂੰਹ ਕਰ ਲਿਆ? ਇਹਨਾਂ ਚੀਜ਼ਾਂ ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ। ਸੁਖਦੇਵ ਸਿੰਘ ਢੀਂਡਸਾ ਗਲਵੱਕੜੀ ਪਾ ਕੇ ਤਾਂ ਬੈਠ ਗਏ ਸੁਖਬੀਰ ਬਾਦਲ ਨਾਲ, ਪਰ ਉਸ ਗਲਵੱਕੜੀ ਦੇ ਪਿਛਲਾ ਅਸਲ ਰਾਜ਼ ਕੀ ਹੈ? ਸੁਖਦੇਵ ਸਿੰਘ ਢੀਂਡਸਾ ਸੰਯੁਕਤ ਨੂੰ ਛੱਡ ਕੇ ਕਿਉਂ ਅਕਾਲੀ ਦਲ ਬਾਦਲ ਵਿੱਚ ਵਾਪਸ ਪਰਤ ਗਏ ਨੇ? ਸਾਡੇ ਨਾਲ Senior ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ। ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੁਖਦੇਵ ਸਿੰਘ ਢੀਂਡਸਾ ਨੂੰ ਵਾਪਸ ਸ਼੍ਰੋਮਣੀ ਅਕਾਲੀ ਦਲ ਬਾਦਲ 'ਚ ਕਿਹੜੀ ਗਿੱਦੜ ਸਿੰਘੀ ਮਿਲ ਗਈ ਕਿ ਹੁਣ ਗਲਵੱਕੜੀ ਪੈ ਗਈ ਛੇ ਸਾਲਾਂ ਦੇ ਬਾਅਦ?
ਦੇਖੋ, ਇਹ ਨਾ ਕੁਰਸੀਆਂ ਲਈ ਕਈ ਤਰ੍ਹਾਂ ਦੇ ਸਮਝੌਤੇ ਹੁੰਦੇ ਆ। ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਗੱਠਜੋੜ ਹੋਣ ਜਾ ਰਿਹਾ। ਉਹ ਲਗਭਗ ਮੈਨੂੰ ਲੱਗਦਾ ਆਖਰਲੇ ਚਰਨ ਤੇ ਹੈ, ਔਰ ਇਸੇ ਕਰਕੇ ਨਾ ਤੁਸੀਂ ਭਾਰਤੀ ਜਨਤਾ ਪਾਰਟੀ ਦਾ, ਕੇਂਦਰ ਸਰਕਾਰ ਦਾ ਰੁਖ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਤੀ ਹਮੇਸ਼ਾ ਨਰਮ ਰਿਹਾ। ਤੁਸੀਂ ਜਿੰਨੀਆਂ ਮਰਜ਼ੀ ਚੀਜ਼ਾਂ ਦੇਖ ਲਓ, ਜੇ ਤੁਸੀਂ ਇਹਨਾਂ ਦੇ ਲੰਬੇ ਪੋਤੜੇ ਖੋਲ ਲਓ, ਕੇਂਦਰ ਸਰਕਾਰ ਨੇ ਸੁਖਬੀਰ ਸਿੰਘ ਬਾਦਲ ਨੂੰ ਜ਼ਮੀਨ ਤੇ ਡਿੱਗਣ ਨਹੀਂ ਦਿੱਤਾ, ਇਹਦੀ ਬਾਹ ਫੜ ਕੇ ਰੱਖੀ ਆ। ਜੇ ਮਾੜਾ ਮੋਟਾ ਮਨਪ੍ਰੀਤ ਅਯਾਲੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਣ ਲੱਗਾ, ਉਹਨੇ ਮਾੜੀ ਜਿਹੀ ਆਵਾਜ਼ ਚੱਕੀ ਤੇ ਉਹਦੇ ਇਨਕਮ ਟੈਕਸ ਦੀ ਰੇਡ ਹੋ ਗਈ। ਉਸ ਤੋਂ ਬਾਅਦ ਉਹਨੂੰ ਵੀ ਠੰਡਾ ਕਰਕੇ ਬਿਠਾ ਦਿੱਤਾ ਗਿਆ। ਹੁਣ ਦੱਸੋ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਲੀਡਰ ਹੋਵੇ, ਉਹਦੀ ਆਵਾਜ਼ ਹਲਕੀ ਜਿਹੀ ਬਾਹਰ ਨਿਕਲੀ, ਇਨਕਮ ਟੈਕਸ ਦੀ ਰੇਡ ਹੋ ਗਈ। ਠੀਕ ਹੈ, ਅੱਜ ਵੀ ਇਨਫੋਰਸਮੈਂਟ ਡਾਇਰੈਕਟੋਰੇਟ ਜਲੰਧਰ ਦੇ ਦਫ਼ਤਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਸਰਦਾਰ ਬਿਕਰਮ ਸਿੰਘ ਮਜੀਠੀਆ ਡਰੱਗ ਕੇਸ 'ਚ ਪੇਸ਼ ਹੋਏ ਸੀ, ਅੱਜ ਵੀ ਉਹ ਫਾਈਲ ਜਿਹੜੀ ਆ ਪੈਂਡਿੰਗ ਹੈ ਤੇ ਹਜੇ ਵੀ ਉਹਦੇ ਚਲਾਨ 'ਚ ਲਿਖਿਆ ਹੋਇਆ ਕਿ ਇਹਦੀ ਤਫਤੀਸ਼ ਕਰਕੇ ਅਗਲਾ ਚਲਾਨ ਦਿੱਤਾ ਜਾ ਸਕਦਾ। ਅੱਜ ਕਿੰਨੇ ਸਾਲ ਹੋ ਗਏ? ਸੋ ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਜਿਹੜੀ ਆਕਸੀਜਨ ਹੈ ਕੇਂਦਰ ਸਰਕਾਰ ਵੱਲੋਂ ਲਗਾਤਾਰ ਦਿੱਤੀ ਜਾਂਦੀ ਰਹੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਭਾਵੇਂ ਉਹ ਮਸਲਾ ਕੋਈ ਵੀ ਹੋਵੇ, ਭਾਵੇਂ ਉਹ ਮਸਲਾ ਜਿਹੜਾ ਇਹਦਾ ਕੱਲਾ ਜਿਹੜਾ ਮੈਂ ਕਹਿੰਦਾ ਪਿਆ ਡਰੱਗ ਇਸ਼ੂ ਨਾ ਹੋਵੇ, ਟਰਾਂਸਪੋਰਟ ਹੈ। ਮੰਨ ਲਓ ਆਪਾਂ ਐਗਜ਼ਾਮਪਲ ਦੇ ਤੌਰ ਤੇ ਇੰਡੋ ਕੈਨੇਡੀਅਨ ਹੀ ਲੈ ਲਈਏ। ਇੰਡੋ ਕੈਨੇਡੀਅਨ ਪੰਜਾਬ ਚੋਂ ਸ਼ੁਰੂ ਹੁੰਦੀ ਹੈ। ਇੱਥੇ ਦਾ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਕਹਿ ਗਿਆ ਕਿ ਇਹ ਨਜਾਇਜ਼ ਹੈ ਜੀ, ਇੱਕ ਬੱਸ ਦਾ ਚਲਾਨ ਕਰਕੇ ਵਾਪਸ ਚਲਾ ਗਿਆ। ਅੱਜ ਵੀ ਬੱਸਾਂ ਉਹਦੀਆਂ ਰੋਜ਼ ਦੀਆਂ ਇੰਡੋ ਕੈਨੇਡੀਅਨ ਜਾ ਰਹੀਆਂ। ਉਹ ਟੂਰਿਸਟ ਪਰਮਿਟ ਤੇ ਬੱਸ ਹੈ ਜਿਹਦੀ ਟਿਕਟ ਨਹੀਂ ਕੱਟੀ ਜਾ ਸਕਦੀ। ਟੂਰਿਸਟ ਪਰਮਿਟ ਦੀ ਬੱਸ ਦਾ ਇੱਕ ਮੁਸ਼ਤ ਪੈਕੇਜ ਬੁੱਕ ਹੁੰਦਾ, ਉਹ ਪੈਕੇਜ ਜਿਹੜਾ ਸਿੱਧਾ ਸਿੱਧਾ ਇੱਕ ਦਿਨ ਪਹਿਲਾਂ ਆਰਟੀਓ ਕੋਲ ਜਾਂਦਾ। ਟਰਾਂਸਪੋਰਟ ਮਿਨਿਸਟਰ ਨੇ ਬੱਸਾਂ ਚੈੱਕ ਕੀਤੀਆਂ, ਉਹ ਕਹਿੰਦਾ ਯਾਰ ਇਹ ਟੂਰਿਸਟ ਪਰਮਿਟ ਵਾਲੀ ਬੱਸ ਹੈਗੀ ਆ, ਸਟੇਟ ਕੈਡਰ ਤੇ ਕਿੱਦਾਂ ਚੱਲਦੀ ਪਈ ਹੈ, ਸਟੇਟ ਕੈਰੀਅਰ ਤੇ ਚੱਲਦੀ ਪਈ। ਉਹਨੇ ਇੱਕ ਬੱਸ ਦਾ ਚਲਾਨ ਕਰਤਾ। ਮੁੜ ਕੇ ਬੱਸਾਂ ਅੱਜ ਹਰਿਆਣੇ ਵੀ ਜਾਂਦੀਆਂ, ਬੱਸਾਂ ਦਿੱਲੀ ਵੀ ਜਾਂਦੀਆਂ। ਹਰਿਆਣੇ 'ਚ ਕਿਹਦੀ ਸਰਕਾਰ ਹੈ? ਕੇਂਦਰ ਦੀ ਭਾਰਤੀ ਜਨਤਾ ਪਾਰਟੀ ਵਾਲੀ ਸਰਕਾਰ ਹੈ। ਉਹਨਾਂ ਦੀ ਸੂਬੇ ਦੇ ਵਿੱਚ ਮਨੋਹਰ ਲਾਲ ਖੱਟਰ ਦੀ ਸਰਕਾਰ ਹੈ। ਦਿੱਲੀ ਪੁਲਿਸ ਕਿਹਦੀ ਹੈ? ਦਿੱਲੀ ਪੁਲਿਸ ਕੇਂਦਰ ਸਰਕਾਰ ਦੀ ਪੁਲਿਸ ਹੈ, ਜਾ ਰਹੀ ਹੈ, ਅੱਜ ਵੀ ਜਾ ਰਹੀ ਹੈ। ਇਹਦਾ ਮਤਲਬ ਕੀ ਹੈ? ਬੀਬੀ ਹਰਸਿਮਰਤ ਕੌਰ ਬਾਦਲ ਨੂੰ ਅੱਜ ਦੋ ਸਾਲ ਹੋ ਗਏ ਕਿਸਾਨੀ ਮੁੱਦੇ ਤੇ ਰਿਜ਼ਾਈਨ ਕੀਤਿਆਂ, ਇਸਤੀਫਾ ਦਿੱਤਿਆਂ। ਅੱਜ ਵੀ ਬੀਬੀ ਹਰਸਿਮਰਤ ਕੌਰ ਬਾਦਲ ਕੋਲ ਕੈਬਨਿਟ ਮੰਤਰੀ ਵਾਲੀ ਕੋਠੀ ਆ। ਉਹ ਜਿਹੜੀ ਕੋਠੀ 'ਚ ਰਹਿ ਰਹੀ ਉਹ ਕੈਬਨਿਟ ਮੰਤਰੀ ਦੀ ਕੋਠੀ ਆ, ਖਾਲੀ ਨਹੀਂ ਕਰਾਈ ਗਈ। ਇਹਦਾ ਮਤਲਬ ਕੀ ਹੈਗਾ? ਇਹਦਾ ਮਤਲਬ ਤਾਂ ਕਈ ਨਾ ਕੋਈ ਗੁੱਝੇ ਮਤਲਬ ਹੁੰਦੇ ਨਾ। ਇਹਦਾ ਮਤਲਬ ਹੁੰਦਾ ਕਿ ਅਸੀਂ ਤੈਨੂੰ ਆਕਸੀਜਨ ਪੂਰੀ ਦਿੱਤੀ ਹੋਈ ਹੈ, ਟੈਨਸ਼ਨ ਨਹੀਂ ਲੈਣੀ। ਹਾਂ, ਭਾਰਤੀ ਜਨਤਾ ਪਾਰਟੀ ਵੱਲੋਂ ਸੁਖਦੇਵ ਸਿੰਘ ਢੀਂਡਸਾ ਦਾ ਵੀ ਬਾਂਹ ਫੜੀ ਗਈ ਸੀ। ਤੇ ਤੁਸੀਂ ਇਹ ਦੇਖੋ ਕਿ ਉਹਨਾਂ ਦੀਆਂ ਜੜ੍ਹਾਂ ਜਨਸੰਘ ਦੇ ਵਿੱਚ ਉਦੋਂ ਦੀਆਂ ਨਾਲ ਜੁੜੀਆਂ ਹੋਈਆਂ ਜਦੋਂ ਦੀਆਂ ਪੰਜਾਬ ਦੇ ਵਿੱਚ ਹਜੇ ਬਿਲਕੁਲ ਜ਼ੀਰੋ ਲੈਵਲ ਤੇ ਸੀਗੀਆਂ। ਜਨਸੰਘ ਨੂੰ ਜਾਂ ਭਾਰਤੀ ਜਨਤਾ ਪਾਰਟੀ ਨੂੰ ਅਗਰ ਪੰਜਾਬ 'ਚ ਖੜਾ ਕੀਤਾ ਗਿਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੁਆਰਾ ਸਪੇਸ ਉਹਨਾਂ ਨੂੰ ਦਿੱਤਾ ਗਿਆ। ਪੁਰਾਣੇ ਬਜ਼ੁਰਗਾਂ ਦੀ ਸਾਂਝ ਹੈ, ਜਦੋਂ ਆਪਾਂ ਵੀ ਕਹੀਏ ਯਾਰ ਸਾਡੇ ਬਜ਼ੁਰਗਾਂ ਦੀ ਸਾਂਝ ਹੈਗੀ ਹੈ ਜੀ, ਕੋਈ ਨਹੀਂ ਸਾਡੇ ਬਜ਼ੁਰਗਾਂ ਦੀ ਸਾਂਝ ਹੈ, ਅਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਆ। ਤੀਜੀ ਤੀਜੀ ਪੰਜਾਬੀ ਦਾ ਵੈਸੇ ਵੀ ਯਾਰ ਇਸ ਗੱਲ ਨੂੰ ਮਸ਼ਹੂਰ ਹੁੰਦੇ ਕਿ ਜਿੱਥੇ ਬਜ਼ੁਰਗਾਂ ਦੀ ਸਾਂਝ ਹੋਵੇ ਤੇ ਉੱਥੇ ਅੱਗੇ ਨਾਲ ਰਿਸ਼ਤੇ ਤੋੜਦੇ ਨਹੀਂ ਜਾਂਦੇ। ਇਹਨਾਂ ਦੇ ਹਜੇ ਵੀ ਰਾਜਨਾਥ ਸਿੰਘ ਨਾਲ, ਗਡਕਰੀ ਦੇ ਨਾਲ ਪੂਰੇ ਉੱਦਾਂ ਦੇ ਗਹਿ ਗਹਿਰੇ ਰਿਸ਼ਤੇ ਨੇ। ਫਿਰ ਰਿਸ਼ਤੇ ਦਾ ਉਹ ਵੀ ਹੈਗੇ ਆ, ਆਸਾਨ ਵੀ ਹੈਗਾ ਕਿ ਅਰੁਣ ਜੇਤਲੀ ਜਿਹੜਾ ਵਾ ਪੰਜਾਬ ਚੋਂ ਚੋਣ ਹਾਰਿਆ ਸੀ। ਇਹ ਬੜੀ ਲੰਬੀ ਕਹਾਣੀ ਹੈ ਵੀ ਚੋਣ ਕਿਉਂ ਹਾਰਿਆ ਸੀ ਤੇ ਉਹਦਾ ਫਾਇਦਾ ਕਿਹਨੂੰ ਹੋਇਆ ਸੀ। ਤੇ ਉਹ ਜਿਹੜੇ ਅਹਿਸਾਨ ਹੁੰਦੇ ਨਾ, ਇਹਨੂੰ ਮੈਂ ਅਹਿਸਾਨ ਕਹੂੰਗਾ ਕਿਉਂਕਿ ਉਹ ਇੱਕ ਬੜੀ ਅੰਦਰਲੀ ਬੜੀ ਸਟੋਰੀ ਹੈ ਬਈ ਸਿਆਸਤ ਕਿੱਦਾਂ ਚੱਲਦੀ ਆ। ਤੇ ਉਹ ਚੀਜ਼ਾਂ ਦੇ ਉੱਤੇ ਜਿਹੜਾ ਅੱਜ ਵੀ ਕੇਂਦਰ ਦੀ ਲੀਡਰਸ਼ਿਪ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਵਰਗਵਾਸ ਹੋ ਚੁੱਕੇ ਨੇ, ਹੋਰ ਜਿਹੜੇ ਹੈਗੇ ਨੇ, ਇਹਨਾਂ ਦੇ ਨਾਲ ਉਹਨਾਂ ਦਾ ਰਵੱਈਆ ਨਰਮ ਹੈ। ਦੂਜੀ ਜਿਹੜੀ ਗੱਲ ਹੈ, ਕੈਪਟਨ ਅਮਰਿੰਦਰ ਸਿੰਘ ਦਾ ਜਦੋਂ ਦਾ ਭਾਰਤੀ ਜਨਤਾ ਪਾਰਟੀ ਚ ਆਏ ਆ ਤੇ ਕੈਪਟਨ ਤਾਂ ਉਦਾਂ ਹੀ ਪ੍ਰੋ ਅਕਾਲੀ ਦਲ ਨੇ। ਪੰਜ ਸਾਲ ਜੇ ਇਹਨਾਂ ਨੇ ਰਾਜ ਕੀਤਾ ਪੰਜਾਬ ਦੇ ਵਿੱਚ ਤੇ ਪੰਜਾਂ ਸਾਲਾਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਿੱਠ ਨੂੰ ਥਪਥਪਾਇਆ ਹੀ ਆ। ਤੋ ਕਹਿਣ ਦਾ ਮੇਰਾ ਇਹ ਮਕਸਦ ਹੈਗਾ, ਸੁਨੀਲ ਜਾਖੜ ਵੀ ਨੇ, ਉਹ ਤਾਂ ਆਪ ਕਹਿੰਦੇ ਨੇ ਸਾਡਾ ਪਰਿਵਾਰ ਹੈ ਬਾਦਲ ਪਰਿਵਾਰ। ਸੋ ਇਹ ਜਦੋਂ ਲੱਗ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਔਰ ਭਾਰਤੀ ਜਨਤਾ ਪਾਰਟੀ ਫਾਈਨਲ ਹੋਣ ਲੱਗਾ, ਫਿਰ ਸਰਦਾਰ ਸੁਖਦੇਵ ਸਿੰਘ ਢੀਂਡਸੇ ਕੋਲ ਰਸਤਾ ਕੀ ਬਚਦਾ? ਰਸਤਾ ਤਾਂ ਇਹੀ ਬਚਦਾ ਕਿ ਜਾਂ ਤਾਂ ਸਿਆਸਤ ਛੱਡ ਕੇ ਚੱਲ ਜਾਣ, ਜਾਂ ਆਮ ਆਦਮੀ ਪਾਰਟੀ 'ਚ ਆ ਜਾਣ, ਜਾਂ ਕਾਂਗਰਸ 'ਚ ਆ ਜਾਣ ਤੇ ਜਾਂ ਫਿਰ ਘਰ ਵਾਪਸੀ ਕਰ ਲੈਣ। ਤੇ ਘਰ ਵਾਪਸੀ ਜਿਹੜੀ ਆ ਉਹ ਹੋਣੀ ਹੀ ਪੈਣੀ ਸੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਅਗੇਂਸਟ ਸੁਖਦੇਵ ਸਿੰਘ ਢੀਂਡਸਾ ਖੜੇ ਨਹੀਂ ਹੋ ਸਕਦੇ। ਕੇਂਦਰ ਦੇ ਨਾਲ ਕਈ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਆ ਪੁਰਾਣੀਆਂ ਰਿਸ਼ਤੇ ਨੇ, ਉਹਨਾਂ ਦੇ ਵੀ ਉਹ ਰਹੇ ਨੇ, ਕੇਂਦਰ ਵਜ਼ੀਰ ਵੀ ਰਹੇ ਨੇ, ਹਿੰਦੁਸਤਾਨ ਦੇ ਮੰਤਰੀ ਰਹੇ ਨੇ, ਨਾਲ ਉਹਨਾਂ ਦਾ ਆਪਣਾ ਇੱਕ ਭਾਰਤੀ ਜਨਤਾ ਪਾਰਟੀ ਦੇ ਬਾਕੀ ਜਿਹੜੇ ਲੀਡਰ ਨੇ ਉਹਨਾਂ ਨਾਲ ਆਪਣਾ ਪਿਆਰ ਹੈ। ਸੋ ਕਿਤੇ ਨਾ ਕਿਤੇ ਜਿਹੜੀ ਇਹ ਚੀਜ਼ਾਂ ਹੈਗੀਆਂ ਉਹ ਘਰ ਵਾਪਸੀ ਹੋ ਜਾਂਦੀ। ਦੂਸਰੀ ਜਿਹੜੀ ਗੱਲ ਹੈ, ਜਦੋਂ ਤੱਕ ਹਿੰਦੁਸਤਾਨ ਦੀ ਹਕੂਮਤ ਚਾਹਵੇ ਉਦੋਂ ਤੱਕ ਖੇਤਰਵਾਦੀ ਪਾਰਟੀ ਜਿੰਦਾ ਰਹਿ ਸਕਦੀ ਆ, ਉਦੋਂ ਤੱਕ ਜਿੰਦਾ ਰਹਿ ਸਕਦੀ ਆ। ਅੱਜ ਤੁਸੀਂ ਦੇਖ ਲਓ ਤ੍ਰਿਣਮੂਲ ਕਾਂਗਰਸ ਦਾ ਕੀ ਹਾਲ ਕੀਤਾ ਹੋਇਆ, ਕਿਸੇ ਕੋਲ ਲੁਕਿਆ ਤਾਂ ਨਹੀਂ ਹੈਗਾ, ਠੀਕ ਹੈ ਨਾ। ਅੱਜ ਦੇਖ ਲਓ ਲਾਲੂ ਪ੍ਰਸਾਦ ਯਾਦਵ ਦੇ ਪਰਿਵਾਰ ਦਾ ਕੀ ਹਾਲ ਹੈ, ਕਿਸੇ ਕੋਲ ਲੁਕਿਆ ਤਾਂ ਨਹੀਂ ਹੈਗਾ। ਜੇ ਤੁਸੀਂ ਅੱਜ ਚੌਟਾਲੇ ਦੇਖ ਲਓ, ਕਿਸੇ ਟਾਈਮ ਤੋਂ ਚੌਟਾਲੇ ਹਰਿਆਣਾ ਦੇ ਵਿੱਚ ਰਾਜ ਕਰਦੇ ਸੀ, ਅੱਜ ਚੌਟਾਲੇ ਉਹਨਾਂ ਦੇ ਦਿੱਤੇ ਹੋਏ ਜਿਹੜੇ ਸੀਟਾਂ ਉਹਨਾਂ ਦੇ ਉੱਤੇ ਚੋਣਾਂ ਲੜਦੇ ਨੇ। ਖੇਤਰਵਾਦੀ ਪਾਰਟੀ ਨੂੰ ਕੇਂਦਰ ਸਰਕਾਰ ਜਿਹੜੀ ਆ ਆਪਣੇ ਹਿਸਾਬ ਨਾਲ ਚਲਾਉਂਦੀ ਆ। ਔਰ ਜਦੋਂ ਖੇਤਰਵਾਦੀ ਪਾਰਟੀ ਨੇ ਸੁਖਬੀਰ ਬਾਦਲ ਨੂੰ ਪੂਰੀ ਆਕਸੀਜਨ ਕੇਂਦਰ ਸਰਕਾਰ ਨੇ ਦੇ ਕੇ ਰੱਖੀ ਹੈ ਇਸ ਖੇਤ ਤੇ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਲੱਗਿਆ ਲੱਗਿਆ ਕਿ ਮੈਨੂੰ ਹੁਣ ਬਾਦਲ ਦੇ ਵਿੱਚ ਵਾਪਸ ਆਉਣਾ ਪਵੇਗਾ, ਤੇ ਉਹ ਬਾਦਲ ਦੇ ਵਿੱਚ ਸ਼ਾਮਲ ਹੋ ਗਏ ਨੇ। ਨਾਲੇ ਤੁਸੀਂ ਪੁਰਾਣੇ ਵੀ ਜੇ ਆਪਾਂ ਪੁਰਾਣੇ ਟਾਈਮ ਤੋਂ ਦੇਖੀਏ ਕਿ ਜੇ ਇਹਨਾਂ ਕੋਲੋਂ ਕੁਲਦੀਪ ਸਿੰਘ ਵਡਾਲਾ ਅਲੱਗ ਹੋਏ, ਅਕਾਲੀ ਦਲ ਡੈਮੋਕ੍ਰੈਟਿਕ ਬਣਾਇਆ, ਵਾਪਸ ਆ ਗਏ।
ਜੇ ਸਰਨਾ ਜਿਹੜੇ ਸੀਗੇ, ਪਰਮਜੀਤ ਸਰਨਾ, ਸਰਨਾ ਭਰਾ ਪੰਜ ਸਾਲ, ਦਸ ਸਾਲ ਬਾਦਲਾਂ ਦੀ ਮੁਖਾਲਫਤ ਕਰਦੇ ਰਹੇ, ਫਿਰ ਵਾਪਸ ਆ ਗਏ। ਮਨਜੀਤ ਸਿੰਘ ਜੀਕੇ ਆ ਗਏ, ਬੋਲੇ, ਉੱਚਾ ਨੀਵਾਂ ਹੋਇਆ, ਫਿਰ ਵਾਪਸ ਆ ਗਏ। ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਜਿਹੜੇ ਲੋਕ ਪੋਲੀਟੀਕਲ ਲੋਕ ਨੇ, ਮੈਂ ਅੱਜ ਗੱਲ ਇੱਕ ਸਵਾਲ ਜ਼ਰੂਰ ਤੁਹਾਡੇ ਪਲੇਟਫਾਰਮ ਤੋਂ ਕਰਕੇ ਚੱਲਾਂ, ਉਹ ਯਾਰ ਜਿਹੜੇ ਮੁੱਦੇ ਆ ਉਹ ਮੁੱਦਿਆਂ ਤੇ ਤਾਂ ਖੜੇ ਰਹੋ। ਬੇਅਦਬੀਆਂ ਦਾ ਮੁੱਦਾ ਢੀਂਡਸਾ ਸਾਹਿਬ ਨੇ ਜ਼ੋਰ ਸ਼ੋਰ ਨਾਲ ਚੱਕੇ ਮੁੱਦੇ, ਪਰਮਜੀਤ ਸਰਨਾ ਨੇ ਚੱਕੇ, ਮਨਜੀਤ ਜੀਕੇ ਨੇ ਚੱਕੇ, ਬੇਅਦਬੀਆਂ ਦੇ ਮੁੱਦੇ ਅੱਜ ਉੱਥੇ ਹੀ ਖੜੇ ਆ। ਜੇ ਤੁਸੀਂ ਡਰੱਗ ਦਾ ਮੁੱਦਾ ਚੱਕਿਆ, ਡਰੱਗ ਦਾ ਉੱਥੇ ਖੜਾ, ਰੇਤਾ ਦਾ ਮੁੱਦਾ ਚੱਕਿਆ, ਰੇਤਾ ਦੇ ਮੁੱਦੇ ਉੱਥੇ ਖੜੇ ਆ। ਇਹ ਮੁੱਦਿਆਂ ਦੀ ਗੱਲ ਕੌਣ ਕਰੂਗਾ? ਆਪਣੀ ਕੁਰਸੀ ਦੀ ਤਾਂ ਗੱਲ ਕਰ ਲਈ, ਗੱਲ ਠੀਕ ਹੈ, ਮੇਰਾ ਮੁੰਡਾ ਪਰਮਿੰਦਰ ਢੀਂਡਸਾ ਚੋਣਾਂ ਲੜ ਲੇਗਾ, ਸਾਂਸਦ ਬਣ ਜਾਊਗਾ ਉਹ, ਲੇਕਿਨ ਜਿਹੜੇ ਮੁੱਦਿਆਂ ਦੇ ਉੱਤੇ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਗੱਲਾਂ ਕੀਤੀਆਂ, ਉਹ ਮੁੱਦਿਆਂ ਦਾ ਜਵਾਬ ਤਾਂ ਦਿਓ ਨਾ।
ਨਹੀਂ, ਇਸ ਕਾਰਨ ਤੇ ਮੋਹਰ ਲਾ ਦਈਏ ਫਿਰ ਕਿ ਮੁੰਡੇ ਦੇ ਸੀਟ ਦੇ ਪਿੱਛੇ ਹੀ ਉੱਥੇ ਗਏ ਨੇ।
ਤੇ ਹੋਰ ਉੱਥੇ ਹਾਂ ਹੋਰ ਕਾਰਨ ਕੀ ਆ? ਹੋਰ ਕਾਰਨ ਤਾਂ ਕੋਈ ਹੈ ਨਹੀਂ ਨਾ। ਇਹਦਾ ਮੁੰਡੇ ਦਾ ਦੇਖੋ ਕੈਰੀਅਰ। ਹੁਣ ਮੈਨੂੰ ਇਹ ਦੱਸੋ, ਕੈਪਟਨ ਅਮਰਿੰਦਰ ਸਿੰਘ ਵੀ ਤਾਂ ਗਏ ਨੇ। ਕੈਪਟਨ ਅਮਰਿੰਦਰ ਸਿੰਘ ਨੂੰ ਦਸ ਸਾਲ ਪੰਜਾਬ ਦਾ ਸੀਐਮ ਬਣਾਇਆ, ਠੀਕ ਹੈ ਨਾ, ਕਾਂਗਰਸ ਪਾਰਟੀ ਨੇ ਬਣਾਇਆ, ਠੀਕ ਹੈ। ਕੈਪਟਨ ਕਹਿੰਦੇ ਵੀ ਮੈਨੂੰ ਬੇਇੱਜ਼ਤੀ ਕਰਕੇ ਕੱਢਿਆ, ਲੇਕਿਨ ਗੱਲ ਨਹੀਂ ਸਮਝਦੇ ਪਏ। ਉਹਨਾਂ ਨੂੰ ਵੀ ਆਪਣੀ ਵਾਈਫ ਦੀ ਪਰਨੀਤ ਕੌਰ ਦੀ ਸੀਟ ਜਿਤਾਣੀ ਹੈ, ਉਹਨਾਂ ਨੇ ਆਪਣੇ ਮੁੰਡੇ ਦਾ ਕੈਰੀਅਰ ਵੀ ਬਣਾਉਣਾ ਵਾ, ਆਪਣੀ ਬੇਟੀ ਜੈਇੰਦਰ ਕੌਰ ਦਾ ਕੈਰੀਅਰ ਵੀ ਬਣਾਉਣਾ, ਉਹਦੇ ਉੱਤੇ ਲੱਗੇ ਹੋਏ ਨੇ ਬੱਚਿਆਂ ਦੀ ਖਾਤਰ ਵੀ ਠੀਕ ਹੈ ਯਾਰ, ਕਾਂਗਰਸ 'ਚ ਕੈਰੀਅਰ ਨਹੀਂ ਹੈਗਾ, ਅੱਗੋਂ ਭਾਰਤੀ ਜਨਤਾ ਪਾਰਟੀ 'ਚ ਕੈਰੀਅਰ ਆ ਜੇ। ਹੁਣ ਮੈਂ ਆ ਜਾਖੜ ਸਾਹਿਬ ਦੀ ਹੀ ਗੱਲ ਕਰਦਾ, ਤੁਸੀਂ ਕਦੀ ਨਾ ਗੂਗਲ ਤੇ ਸਰਚ ਕਰਿਓ, ਮੈਂ ਮੈਂ ਵੀ ਲਿਖੀ ਸੀ, ਸਾਰੇ ਪੱਤਰਕਾਰਾਂ ਨੇ ਲਿਖੀ ਸੀ ਬਈ ਇਹ ਤਾਂ ਫਿਰਕਾ ਪ੍ਰਸਤ ਪਾਰਟੀ ਕਹਿੰਦੇ ਸੀ ਇਹਨੂੰ, ਬਈ ਜਿਹੜੀ ਧਰਮ ਦੇ ਵਿੱਚ ਫਿਰਕੇ ਪਵਾ ਰਹੇ ਨੇ ਜਾਂ ਅੱਗਾਂ ਲੱਗ ਰਹੀਆਂ, ਤੇ ਇਹ ਜਿਹੜੀ ਹੈ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਰੋਲ ਆ। ਅੱਜ ਜਾਖੜ ਉਹੀ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ ਨੇ। ਲੋਕ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਜਿਹੜੇ ਆਪਾਂ ਹੁਣ ਗੱਲਾਂ ਕਰਦੇ ਆ, ਲੇਕਿਨ ਹੁਣ ਲੀਡਰਾਂ ਦੇ ਕੋਈ ਵਿਸ਼ਵਾਸ ਜਾਂ ਖਤਮ ਹੁੰਦਾ ਜਾ ਰਿਹਾ। ਡਟ ਕੇ ਆਪਣੇ ਮੁੱਦਿਆਂ ਤੇ ਸਟੈਂਡ ਰਹੋ, ਡਟ ਕੇ ਆਪਣੇ ਜਿਹੜੇ ਜਿਨ੍ਹਾਂ ਦੇ ਉੱਤੇ ਤੁਸੀਂ ਇਸ਼ੂ ਬੇਸਡ ਪੋਲਿਟਿਕਸ ਹੈਗੀ ਆ, ਉਹ ਖਤਮ ਹੁੰਦੀ ਜਾ ਰਹੀ ਆ। ਇਸ਼ੂ ਬੇਸਡ ਪੋਲਿਟਿਕਸ ਰਹਿ ਹੀ ਨਹੀਂ ਗਈ ਹੁਣ। ਹੁਣ ਤਾਂ ਤੁਸੀਂ ਇਹ ਹੈਗਾ ਹਾ ਹਾ ਹਾ, ਉਹ ਆ ਜਾ, ਦੇਖ ਲਾ, ਕਰ ਲਾ, ਇਹੀ ਧੱਕਾ ਰਹਿ ਗਿਆ। ਮਿੱਤਰ ਪਿਆਰੇ, ਇਹ ਇਹ ਚੀਜ਼ਾਂ ਨਾਲ ਦੇਖੋ, ਮੇਰੀ ਗੱਲ ਸੁਣੋ, ਹਿੰਦੁਸਤਾਨ ਦੇ ਲੋਕ ਜਿਹੜੇ ਆ ਉਹ ਆਸ਼ਾਵਾਦੀ ਲੋਕ ਆ, ਲੇਕਿਨ ਹੁਣ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਗੱਲ ਆਉਂਦੀ ਆ, ਯਾਰ ਆਪਾਂ ਕਰੀਏ ਕੀ ਤੇ ਜਾਈਏ ਕਿੱਥੇ।
ਅੱਛਾ, ਢੀਂਡਸਾ ਸਾਹਿਬ ਦੀ ਸੋ ਕਾਲਡ ਘਰ ਵਾਪਸੀ ਨੂੰ ਬਹੁਤ ਤਰੀਕੇ ਨਾਲ ਦੇਖਿਆ ਜਾ ਰਿਹਾ ਆ, ਪਰ ਮਨਜੀਤ ਸਿੰਘ ਭੋਮਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਤਾਂ ਥੁੱਕ ਕੇ ਚੱਟਣ ਵਾਲੀ ਗੱਲ ਹੈ ਜੀ, ਤਾਂ ਇਦਾਂ ਦੇਖਿਆ ਜਾ ਸਕਦਾ ਭਲਾ?
ਮੈਨੂੰ ਇਹ ਦੱਸੋ, ਜਿਹੜੇ ਲੀਡਰ ਪਾਰਟੀਆਂ ਬਦਲਦੇ ਨੇ, ਆ ਨਵਜੋਤ ਸਿੰਘ ਸਿੱਧੂ ਨੇ ਕਿੰਨੀ ਵਾਰ ਬੋਲਿਆ, ਪਹਿਲਾਂ ਨਰਿੰਦਰ ਮੋਦੀ ਜੀ ਦੀ ਤਾਰੀਫ ਕਰਦੇ ਰਹੇ, ਫਿਰ ਸੋਨੀਆ ਗਾਂਧੀ ਦੀ ਤਾਰੀਫ ਕਰਦੇ ਰਹੇ।
ਹੂੰ
ਆਹੀ ਜਿਹੜੇ ਢੀਂਡਸਾ ਸਾਹਿਬ ਨੇ ਪਹਿਲਾਂ ਬਾਦਲਾਂ ਨੂੰ ਬੋਲਦੇ ਰਹੇ ਉੱਚਾ ਨੀਵਾਂ, ਇੰਨਾ ਕੁਝ ਬੋਲੇ ਕਿ ਹੁਣ ਉਹ ਬਾਦਲਾਂ ਦੀ ਤਾਰੀਫ ਕਰਨ ਤੇ ਆ ਗਏ ਨੇ। ਇਹ ਸਾਰੀਆਂ ਚੀਜ਼ਾਂ ਕੀ ਨੇ? ਇਹ ਸਾਰੀਆਂ ਚੀਜ਼ਾਂ ਕੀ ਨੇ? ਮਤਲਬ ਇਹਦਾ ਕੀ ਹੈ? ਇਹਦਾ ਮਤਲਬ ਇਹ ਹੈਗਾ ਕਿ ਸਾਡੇ ਲਈ ਕੋਈ ਵੀ ਚੀਜ਼ ਨਹੀਂ ਹੈ, ਜਦੋਂ ਮਰਜ਼ੀ ਯੂ ਟਰਨ ਲੈ ਲਓ। ਮੈਂ ਤਾਂ ਸੁਨੀਲ ਜਾਖੜ ਦੀ ਗੱਲ ਦੱਸ ਕੇ ਹਟਿਆ, ਸੁਨੀਲ ਜਾਖੜ ਕੀ ਬੋਲਦੇ ਸੀ ਤੇ ਅੱਜ ਕੀ ਬੋਲਦੇ ਆ, ਫਰਕ ਹੋ ਗਿਆ ਨਾ। ਹੁਣ ਉਹ ਕਿਸਾਨਾਂ ਨੂੰ ਹੀ ਗਲਤ ਕਹੀ ਜਾਂਦੇ ਆ। ਪਹਿਲਾਂ ਉਹ ਕਹਿੰਦੇ ਸੀ ਮੈਂ ਕਿਸਾਨ ਦਾ ਪੁੱਤ ਆ, ਹੁਣ ਕਹਿੰਦੇ ਯਾਰ ਕਿਸਾਨ ਗਲਤ ਹੈਗੇ ਆ। ਮੈਂ ਇਦਾਂ ਨਹੀਂ ਹੁੰਦਾ ਨਾ। ਦੇਖੋ, ਮੇਰੀ ਗੱਲ ਨਹੀਂ ਸਮਝਦੇ ਪਏ। ਜੇ ਆਪਾਂ ਪਾਰਟੀ ਬਦਲ ਲਈ ਆ, ਆਪਣੀ ਆਈਡੀਓਲੋਜੀ ਨਹੀਂ ਬਦਲਣੀ ਚਾਹੀਦੀ, ਆਪਣੇ ਮੁੱਦੇ ਨਹੀਂ ਬਦਲਣੇ ਚਾਹੀਦੇ, ਆਪਣੇ ਸਟੈਂਡ ਤੇ ਰਹਿਣਾ ਚਾਹੀਦਾ, ਭਾਵੇਂ ਪਾਰਟੀ ਕਿਸੇ 'ਚ ਚੱਲ ਜਾਓ। ਜਿੰਨੀ ਦੇਰ ਤੁਸੀਂ ਸਟੈਂਡ ਤੇ ਰਹੋਗੇ, ਤੁਹਾਡੀ ਕ੍ਰੈਡੀਬਿਲਟੀ ਮੇਨਟੇਨ ਹੁੰਦੀ ਆ। ਤੇ ਇਹ ਇਹਦਾ ਤਾਂ ਕੋਈ ਫਰਕ ਹੀ ਨਹੀਂ। ਵੈਸੇ ਵੀ ਯਾਰ ਹੁਣ ਕੋਈ ਹੈ ਹੀ ਨਹੀਂ, ਸਵੇਰੇ ਪਤਾ ਲੱਗਦਾ ਕਿ ਇੱਧਰ ਆ, ਸ਼ਾਮੀ ਪਤਾ ਲੱਗਦਾ ਉੱਧਰ ਚਲੇ ਗਏ ਆ। ਤੁਸੀਂ ਮਨਪ੍ਰੀਤ ਬਾਦਲ ਨੂੰ ਦੇਖ ਲਓ ਯਾਰ, ਮਨਪ੍ਰੀਤ ਬਾਦਲ ਕਿੰਨੀਆਂ ਪਾਰਟੀਆਂ ਬਦਲ ਗਏ ਨੇ। ਮੈਂ ਤਾਂ ਦੇਖਦੇ ਹੀ ਹੈਰਾਨ ਹੋ ਜਾਂਦਾ ਵਾਂ, ਖਟਕੜ ਕਲਾਂ ਸੋਹਾਂ ਚੱਕੀਆਂ, ਕਿੱਥੋਂ ਕਿੱਥੇ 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 ਪਹੁੰਚ ਗਏ ਨੇ। ਕੋਈ ਹੈ ਹੀ ਨਹੀਂ ਨਾ ਇਹਦੇ 'ਚ। ਅੱਜ ਕੱਲ ਤਾਂ ਰਿਹਾ ਹੀ ਕੁਛ ਨਹੀਂ, ਸਵੇਰੇ ਪਾਰਟੀ ਹੋਰ ਹੈ, ਸ਼ਾਮੀ ਪਾਰਟੀ ਹੋਰ ਹੈ। ਆ ਕਾਂਗਰਸ ਕਿੰਨੇ ਚਲੇ ਗਏ ਸੀ, ਕਿੰਨੇ ਲੀਡਰ ਚਲੇ ਗਏ ਸੀ, ਕਿੰਨੇ ਹੀ ਵਾਪਸ ਆ ਗਏ, ਫਿਰ ਚੱਲ ਜਾਣੇ ਆ, ਫਿਰ ਆ ਜਾਣੇ ਆ, ਪਤਾ ਹੀ ਨਹੀਂ ਲੱਗਦਾ। ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਜੀ, ਗੁਰਪ੍ਰੀਤ ਕਾਂਗੜ ਵੀ ਚਲਾ ਗਿਆ, ਬਲਵੀਰ ਸਿੱਧੂ ਵੀ ਚਲਾ ਗਿਆ, ਫਿਰ ਵਾਪਸ ਆ ਗਏ ਆ।
ਅੱਛਾ, ਇੱਕ ਗੱਲ ਗੱਠਜੋੜ ਦੀ ਵੀ ਪੁੱਛਾਂਗਾ। ਹਾਲ ਹੀ ਦੇ ਵਿੱਚ ਪਰਨੀਤ ਕੌਰ ਜੀ ਦਾ ਇੱਕ ਇੰਟਰਵਿਊ ਸਾਹਮਣੇ ਆਉਂਦਾ। ਇੰਟਰਵਿਊ ਕੀ, ਉਹ ਨਾਰਮਲ ਬਿਆਨ ਹੀ ਦੇ ਰਹੇ ਸਨ ਤੇ ਉਸ ਵੇਲੇ ਉਹਨਾਂ ਨੇ ਕਹਿ ਦਿੱਤਾ ਕਿ ਭਾਈ ਮੇਰੇ ਪਤੀ ਯਾਨੀ ਕਿ ਕੈਪਟਨ ਅਮਰਿੰਦਰ ਸਿੰਘ ਦਾ ਬੜਾ ਵੱਡਾ ਹੱਥ ਹੈ ਦੋਵਾਂ ਪਾਰਟੀਆਂ ਨੂੰ ਮਿਲਾਉਣ ਦੇ ਵਿੱਚ, ਵਿਚੋਲਗੀ ਕੀਤੀ ਹੈ ਕਹਿੰਦੇ। ਇਹ ਹਾਲਾਤ ਅਚਾਨਕ ਬਣ ਗਏ। ਚਲੋ ਵਿਚੋਲਗੀ ਕਹਿਣਾ ਤਾਂ ਇੱਕ ਤਰੀਕਾ ਆ, ਪਰ ਉਹ ਕਹਿੰਦੇ ਕਿ ਬੜਾ ਵੱਡਾ ਹੱਥ ਹੈਗਾ ਦੋਵੇਂ ਪਾਰਟੀਆਂ ਨੂੰ ਇਕੱਠਿਆਂ ਕਰਨ ਦੇ ਵਿੱਚ। ਯਾਨੀ ਕਿ ਕਹਿ ਦਈਏ ਫਿਰ ਕਿ ਕੈਪਟਨ ਅਮਰਿੰਦਰ ਸਿੰਘ ਦਾ ਪੂਰਾ ਜ਼ੋਰ ਲੱਗਿਆ ਸੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੂੰ ਇਕੱਠਿਆਂ ਕਰਨ ਦੇ ਵਿੱਚ, ਜਿਹੜੀ ਹੁਣ ਗੱਠਜੋੜ ਦੀ ਚਰਚਾ ਚੱਲਦੀ ਪਈ ਹੈ?
ਨਹੀਂ, ਕੈਪਟਨ ਅਮਰਿੰਦਰ ਸਿੰਘ ਦਾ ਇੰਨਾ ਜ਼ੋਰ ਨਹੀਂ ਲੱਗਿਆ। ਕੈਪਟਨ ਅਮਰਿੰਦਰ ਸਿੰਘ ਦੀ ਪਪੂਲੈਰਿਟੀ ਪੰਜਾਬ 'ਚ ਹੈ ਵੀ ਨਹੀਂ ਹੈ। ਕੈਪਟਨ ਅਮਰਿੰਦਰ ਸਿੰਘ ਦਾ ਹੁਣ ਜ਼ੋਰ ਨਹੀਂ ਲੱਗਿਆ। ਕੈਪਟਨ ਅਮਰਿੰਦਰ ਸਿੰਘ ਦਾ ਫਾਰਮਰ ਐਜੀਟੇਸ਼ਨ ਹੈ, ਕੀ ਬੋਲ ਰਹੇ ਨੇ, ਕੁਝ ਗੱਲ ਥੋੜਾ ਕਰ ਰਹੇ ਆ। ਕੈਪਟਨ ਅਮਰਿੰਦਰ ਸਿੰਘ ਦਾ ਰੁਤਬਾ ਬਹੁਤ ਘਟਿਆ, ਕਿਉਂਕਿ ਰੁਤਬਾ ਜਿਹੜਾ ਨਾ ਹਮੇਸ਼ਾ ਸਟੈਂਡ ਦੇ ਨਾਲ ਹੁੰਦਾ। ਜਿਹੜਾ ਇਹ ਗੱਠਜੋੜ ਹੋਇਆ, ਇਹਦੇ ਪਿੱਛੇ ਕਈ ਤਾਕਤਾਂ ਨੇ। ਇਹਦੇ ਪਿੱਛੇ ਸੁਨੀਲ ਜਾਖੜ ਨੇ, ਇਹਦੇ ਪਿੱਛੇ ਸੋਮ ਪ੍ਰਕਾਸ਼ ਜੀ ਨੇ ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦਾ ਜਿਹੜਾ ਬਾਦਲ ਦੇ ਨਾਲ ਉਹਨਾਂ ਦਾ ਆਪਣਾ ਬੜਾ ਸੌਫਟ ਕਾਰਨਰ ਰਿਹਾ, ਕਿਉਂਕਿ ਉਹ ਜਦੋਂ ਗੱਠਜੋੜ ਸੀਗੇ ਮੇਨ ਕੜੀ ਉਹੀ ਹੁੰਦੇ ਸੀਗੇ। ਉਹਨਾਂ ਦੇ ਨਾਲ ਜੇ ਆਪਾਂ ਕੈਪਟਨ ਅਮਰਿੰਦਰ ਸਿੰਘ ਦਾ ਕਹੀਏ, ਉਹ ਇਹਨਾਂ ਦਾ ਵੀ ਥੋੜਾ ਬਹੁਤਾ ਰੋਲ ਹੋਏਗਾ। ਜੇ ਕਹੋ ਕਿ ਹੰਡਰਡ ਪਰਸੈਂਟ ਕੈਪਟਨ ਅਮਰਿੰਦਰ ਸਿੰਘ ਕਰ ਗਿਆ, ਉਹ ਨਹੀਂ ਹੁੰਦਾ। ਉੱਤੇ ਇਕਬਾਲ ਸਿੰਘ ਲਾਲਪੁਰਾ ਬੈਠੇ ਨੇ, ਪਾਰਲੀਮੈਂਟ ਬੋਰਡ ਦੇ ਮੈਂਬਰ ਨੇ।
ਆਪਣੇ ਨੈਸ਼ਨਲ ਕਮਿਸ਼ਨ ਫਾਰ ਮਿਨੋਰਟੀ ਦੇ ਚੇਅਰਮੈਨ ਨੇ, ਇਹਨਾਂ ਦਾ ਰੋਲ ਹੈ। ਬੜੀਆਂ ਬੜੀਆਂ ਸ਼ਖਸੀਅਤਾਂ ਦਾ ਰੋਲ ਹੈ, ਇਕੱਲਾ ਇਹਨਾਂ ਦਾ ਰੋਲ ਨਹੀਂ ਨਾ ਹੈਗਾ ਵੀ ਕੈਪਟਨ ਅਮਰਿੰਦਰ ਸਿੰਘ ਜੋ ਕਹਿ ਦੇਗਾ ਪੰਜਾਬ 'ਚ ਹੋਏਗਾ, ਉਹ ਗੱਲ ਨਹੀਂ ਹੁੰਦੀ। ਹੋਰ ਬੜੀਏ ਹੋਰ ਬੜੇ ਜਰੀਏ ਹੁੰਦੇ ਆ। ਸੰਘ ਦੀ ਆਈਡੀਓਲੋਜੀ ਹੈਗੀ ਆ, ਸੰਘ ਨੂੰ ਲੱਗਿਆ ਹੋਏਗਾ ਕੋਈ ਨਾ ਕੋਈ ਵਿੱਚ ਰਸਤੇ ਕੱਢੇ ਗਏ ਹੋਣਗੇ, ਉਹ ਗੱਲਾਂ ਹੋਈਆਂ ਹੋਣਗੀਆਂ ਬਈ ਤੁਸੀਂ ਇਹ ਜਿਹੜੀ ਹੈ ਆਹ ਚੀਜ਼ ਅਸੀਂ ਇਸ ਤਰ੍ਹਾਂ ਕਰਨੀ ਆ, ਤੁਸੀਂ ਇਸ ਤਰ੍ਹਾਂ ਕਰਨੀ ਆ। ਕੋਈ ਸੀਟਾਂ ਦੇ ਸਮਝੌਤੇ ਹੁੰਦੇ ਆ, ਸੱਤ ਸੱਤ ਸੀਟਾਂ ਦੇ ਉੱਤੇ ਜਿਵੇਂ ਆਹ ਗੱਲ ਅੜੀ ਹੋਈ ਹੈ ਬੀਜੇਪੀ ਨੇ। ਇਹ ਤਾਂ ਹੈ ਨਹੀਂਗਾ ਕਿ ਹੁਣ ਬੀਜੇਪੀ ਨੇ ਤਿੰਨ ਸੀਟਾਂ ਤੇ ਲੜਨਾ। ਚਲੋ ਫਿਰ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਮੇਰਾ ਮੇਰਾ ਇੱਕ ਗੱਲ ਹੈ ਕਿ ਤੁਸੀਂ ਇੱਦਾਂ ਕਰੋ, ਬੀਜੇਪੀ ਨੂੰ ਤਿੰਨ ਸੀਟਾਂ ਦੇ ਕੇ ਤੇ ਤੁਸੀਂ ਅਕਾਲੀ ਦਲ ਨੂੰ ਦਸ ਸੀਟਾਂ ਦੇ ਉੱਤੇ ਚੋਣ ਲੜਾ ਲਓ, ਦੇਖੋ ਸਮਝੌਤਾ ਹੁੰਦਾ। ਨੋ, ਕੈਪਟਨ ਦੀ ਕੋਈ ਗੱਲ ਨਹੀਂ ਸੁਣੂਗਾ। ਉੱਤੇ ਟਾਈਮ ਹੀ ਨਹੀਂ ਦਿੰਦੇ ਯਾਰ, ਇਹਨਾਂ ਨੂੰ ਟਾਈਮ ਨਹੀਂ ਮਿਲਦਾ ਉੱਤੋਂ। ਇਹ ਉੱਤੇ ਦਿੱਲੀ ਜਾ ਕੇ ਦੇਖੋ, ਇੱਥੇ ਲੱਗਦਾ ਪੰਜਾਬ 'ਚ, ਜਦੋਂ ਦਿੱਲੀ ਜਾ ਕੇ ਦੇਖੋ ਬਹੁਤ ਸਿਨੈਰੀਓ ਚੇਂਜ ਆ, ਬਹੁਤ ਸਿਨੈਰੀਓ ਚੇਂਜ ਆ। ਅੱਜ ਜੇ ਜੇ ਸਮਝੌਤੇ ਦੀ ਗੱਲ ਇਹ ਕਹਿੰਦੇ ਨੇ ਅਸੀਂ ਕਰਾਇਆ, ਤੇ ਇਹਨਾਂ ਨੂੰ ਕਹੋ ਫਿਰ ਤਿੰਨ ਤੇ ਦਸ ਤੇ ਦੁਬਾਰਾ ਕਰਾ ਕੇ ਦਿਖਾਓ, ਨਹੀਂ ਹੁੰਦਾ। ਬੀਜੇਪੀ ਨੇ ਆਪਣੀਆਂ ਸੀਟਾਂ ਵਧਵਾਈਆਂ। ਬੀਜੇਪੀ ਦੀ ਆਪਣੀ ਕੋਰ ਟੀਮ ਹੈ, ਪੰਜਾਬ ਦੀ ਕੋਰ ਟੀਮ ਹੈ, ਉਹ ਕੋਰ ਟੀਮ ਸਾਰਾ ਡਿਸਾਈਡ ਕਰਦੀ ਹੈ। ਇਹ ਨਹੀਂ ਹੈਗਾ ਕਿ ਇੱਥੇ ਇਹ ਇਕੱਲਾ ਨਹੀਂ ਹੈਗਾ ਕਿ ਇਹ ਕਾਂਗਰਸ ਵਾਂਗੂ ਕਿ ਵਨ ਮੈਨ ਸ਼ੋਅ ਹੀ ਹੈਗਾ ਜੀ, ਕੈਪਟਨ ਜੋ ਇੱਥੇ ਕਰਦਾ ਕਰੀ ਜਾਵੇ। ਬੀਜੇਪੀ ਦਾ ਆਪਣਾ ਇੱਥੇ ਪੂਰਾ ਕਾਰਜਕਾਰਨੀ ਹੈ, ਕੋਰ ਟੀਮ ਹੈ, ਉੱਤੇ ਨਿਗਾਹ ਰੱਖਣ ਵਾਲੇ ਬੈਠੇ ਨੇ, ਸਾਰਾ ਕੁਝ ਹੁੰਦਾ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਾਲ ਹੀ ਦੇ ਵਿੱਚ ਬੜਾ ਫੇਰਬਦਲ ਹੋਇਆ, ਵੱਡੇ ਵੱਡੇ ਲੀਡਰ ਆਏ ਨੇ, ਭਾਵੇਂ ਉਹ ਸਰਨਾ ਭਰਾ ਹੋਵੇ, ਭਾਵੇਂ ਉਹ ਮਨਜੀਤ ਸਿੰਘ ਜੀਕੇ ਹੋਣ, ਭਾਵੇਂ ਉਹ ਹੁਣ ਢੀਂਡਸਾ ਸਾਹਿਬ ਹੋਣ। ਹੁਣ ਇਸ ਤੋਂ ਆਹ ਜਾਣ ਲਈਏ ਕਿ ਇਹਨਾਂ ਦੇ ਆਉਣ ਦੇ ਨਾਲ ਇਹਨਾਂ ਨੇ ਆਪਣੀ ਸਾਖ ਨੂੰ ਬਚਾਇਆ, ਆਪਣੀ ਹੋਂਦ ਨੂੰ ਬਚਾਇਆ, ਜਾਂ ਫਿਰ ਸੁਖਬੀਰ ਸਿੰਘ ਬਾਦਲ ਆਪਣੀ ਪਾਰਟੀ ਨੂੰ ਤੇ ਆਪਣੇ ਅਹੁਦੇ ਨੂੰ ਬਚਾਉਣਾ ਚਾਹੁੰਦੇ ਸੀ, ਆਪ ਡਰੇ ਪਏ ਸੀ ਤਾਂ ਇਹਨਾਂ ਨੂੰ ਬੁਲਾਇਆ ਗਿਆ?
ਦੇਖੋ, ਸੁਖਬੀਰ ਬਾਦਲ ਦਾ ਨਾ ਗੱਠਜੋੜ ਕਰਨਾ ਉਹਦੇ ਕੈਰੀਅਰ ਲਈ ਬਹੁਤ ਜ਼ਰੂਰੀ ਹੈ। ਮੈਂ ਅੱਜ ਤੁਹਾਨੂੰ ਦੱਸ ਕੇ ਚੱਲਾਂ, ਬੀਬੀ ਹਰਸਿਮਰਤ ਕੌਰ ਬਾਦਲ ਪਿਛਲੀ ਵਾਰ ਸਿਰਫ ਵੀਹ ਹਜ਼ਾਰ ਵੋਟਾਂ ਤੇ ਜਿੱਤੇ ਆ ਦੋ ਹਜ਼ਾਰ ਉੱਨੀ ਚ, ਜਦੋਂ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਸੀ। ਐਤਕੀ ਬਿਨਾਂ ਗੱਠਜੋੜ ਤੋਂ ਅਗਰ ਅਕਾਲੀ ਦਲ ਚੋਣ ਲੜੇ, ਕਿਹੜੀ ਸੀਟ ਜਿੱਤਦੇ ਆ? ਜਦੋਂ ਸੀਟ ਹੀ ਕੋਈ ਨਹੀਂ ਜਿੱਤਦੇ, ਫਿਰ ਅਕਾਲੀ ਦਲ ਦਾ ਪ੍ਰਧਾਨਗੀ ਦੇ ਉੱਤੇ ਖਤਰਾ ਹੈਗਾ। ਆਪਣੀ ਪ੍ਰਧਾਨਗੀ ਬਚਾਉਣ ਲਈ ਕਈ ਤਰ੍ਹਾਂ ਦੇ ਰਸਤੇ ਅਪਣਾਉਣੇ ਪੈਂਦੇ ਆ, ਉਹਨਾਂ ਚੋਂ ਇੱਕ ਰਸਤਾ ਗੱਠਜੋੜ ਹੈ। ਮੈਂ ਇਸ ਗੱਠਜੋੜ ਦੇ ਖਿਲਾਫ ਨਹੀਂ, ਮੈਂ ਇਸ ਗੱਠਜੋੜ ਦੀ ਫੇਵਰ 'ਚ ਵੀ ਹਾਂ। ਇਸ ਗੱਠਜੋੜ ਦਾ ਪੰਜਾਬ ਦੇ ਵਿੱਚ ਆਉਣ ਦੇ ਨਾਲ ਇੱਕ ਮਜ਼ਬੂਤ ਵਿਪੱਖ ਖੜਾ ਹੋਏਗਾ, ਮਜ਼ਬੂਤ ਜਿਵੇਂ ਜਿਹੜਾ ਵਾ ਇੱਕ ਧੜਾ ਖੜਾ ਹੋਏਗਾ। ਅਜੇ ਤੱਕ ਇਹ ਵੱਖਰੋ ਵੱਖਰੇ ਸੀਗੇ, ਆਵਾਜ਼ ਇਕੱਠੀ ਹੋਏਗੀ। ਸ਼ਹਿਰੀ ਔਰ ਪਿੰਡਾਂ ਦੇ ਲੋਕ ਜਿਹੜੇ ਆ ਉਹ ਦੁਬਾਰਾ ਇੱਕ ਪਲੇਟਫਾਰਮ ਦੇ ਉੱਤੇ ਆ ਕੇ ਸਰਕਾਰ ਦੇ ਖਿਲਾਫ, ਸੂਬਾ ਸਰਕਾਰ ਦੇ ਖਿਲਾਫ ਇੱਕ ਆਪਣਾ ਮਜ਼ਬੂਤ ਗੱਠਜੋੜ ਬਣਾਉਣਗੇ। ਦੂਜੀ ਜਿਹੜੀ ਗੱਲ ਹੈ ਕਿ ਸਿਆਸਤ ਦੇ ਵਿੱਚ ਆਪਣੀ ਕੁਰਸੀ ਪਹਿਲਾਂ ਹੁੰਦੀ ਹੈ, ਬਾਕੀ ਚੀਜ਼ਾਂ ਬਾਅਦ ਚ ਹੁੰਦੀਆਂ। ਜੋ ਮੈਨੂੰ ਸਮਝ ਆ ਰਹੀ ਹੈ ਕਿ ਅਕਾਲੀ ਦਲ ਦੇ ਵਿੱਚ ਵੀ ਜੋ ਹਾਲ ਸੀ, ਉਹੀ ਬੀਜੇਪੀ ਨੂੰ ਖਦਸ਼ਾ ਸੀ ਕਿ ਅਸੀਂ ਇਸ ਵਾਰ ਹੁਸ਼ਿਆਰਪੁਰ, ਗੁਰਦਾਸਪੁਰ ਤੇ ਅਨੰਦਪੁਰ ਸਾਹਿਬ ਦੀ ਸੀਟ ਨਾ ਹਾਰ ਜਾਈਏ, ਜਾਂ ਇਹ ਸੀਟਾਂ ਜਿਹੜੀਆਂ ਜਿਹੜੀਆਂ ਹਿੰਦੂ ਡੋਮੀਨੇਟਿੰਗ ਸੀਟ ਹੈ, ਜੇ ਇਹ ਹਾਰ ਗਏ ਤੇ ਆਪਣਾ ਮੈਸੇਜ ਬੜਾ ਗਲਤ ਜਾਏਗਾ।
ਸੁਨੀਲ ਜਾਖੜ ਨੂੰ ਦਾ ਵੀ ਇੱਕ ਟਰਾਇਲ ਹੈ। ਸੁਨੀਲ ਜਾਖੜ ਦਾ ਟਰਾਇਲ ਹੈਗਾ ਕਿ ਬਈ ਜੇ ਮੈਂ ਪਰਫਾਰਮ ਨਾ ਕਰ ਪਾਇਆ ਤੇ ਜਾਖੜ ਫੇਲ ਹੋ ਜਾਏਗਾ। ਤੇ ਇਦਾਂ ਹੀ ਫੇਲ ਹੋਣਾ ਸੀ ਕੈਪਟਨ ਅਮਰਿੰਦਰ ਸਿੰਘ ਨੇ, ਇਦਾਂ ਹੀ ਫੇਲ ਹੋਣਾ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਆਪਣੀ ਆਪਣੀ ਕੁਰਸੀ ਬਣਾਉਣ ਬਚਾਉਣ ਲਈ ਇਕੱਠੇ ਹੋਣਾ ਜ਼ਰੂਰੀ ਵੀ ਸੀਗਾ।
ਇਹ ਉਹ ਹਾਲਾਤ ਨੇ। ਡਾਕਟਰ ਸੁਰਿੰਦਰਪਾਲ ਨੇ ਦੱਸਿਆ ਕਿਸ ਤਰ੍ਹਾਂ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਢੀਂਡਸਾ ਸਾਹਿਬ ਦੀ ਸ਼ਮੂਲੀਅਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਹੋਣਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਣ ਵੱਲ ਇਸ਼ਾਰਾ ਕੀਤਾ ਜਾ ਰਿਹਾ ਆ, ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਜਾ ਰਿਹਾ ਆ, ਔਰ ਖਾਸ ਕਰਕੇ ਚੋਣਾਂ ਤੋਂ ਪਹਿਲਾਂ ਇਸ ਤਰ੍ਹਾਂ ਦਾ ਫੇਰ ਬਦਲ ਆਪਣੇ ਆਪ ਦੇ ਵਿੱਚ ਕੀ ਰੂਪ ਅਖਤਿਆਰ ਕਰ ਲਏਗਾ, ਇਹ ਕੁਝ ਦਿਨ ਦੇ ਵਿੱਚ ਸਮਝ ਆ ਜਾਵੇਗਾ। ਫਿਲਹਾਲ ਗੱਠਜੋੜ ਦੀ ਚਰਚਾ, ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦੀ ਸਾਖ ਦੀ ਚਰਚਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਚੋਣਾਂ ਦੀ ਚਰਚਾ ਆ। ਇਸ ਚੀਜ਼ ਦੀ ਚਰਚਾ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਤੋਂ ਕੌਣ ਬਾਜ਼ੀ ਮਾਰਦਾ, ਔਰ ਦੂਜੀ ਵੱਡੀ ਚਰਚਾ ਆ ਕਿ ਦੇਸ਼ ਦੇ ਵਿੱਚ ਆਖਿਰਕਾਰ ਕੌਣ ਬਾਜ਼ੀ ਮਾਰਦਾ। ਜੋ ਵੀ ਹੋਏਗਾ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.